ਉਹ ਗੱਡੀ।
ਲੱਗਦਾ ਤਾਂ ਫੌਜੀ ਆ। ਯਾਰ, ਇੰਨਾ ਭੁਲੇਖਾ ਤੈਨੂੰ ਕਿੱਦਾਂ ਲੱਗ ਗਿਆ? ਯਾਰ, ਕੁੜੀ ਨੂੰ ਫੋਨ ਕਰਕੇ ਪੁੱਛਦਾ, ਘਰ ਜਾ ਕੇ ਪੁੱਛਦਾ ਫੋਨ ਕਰਕੇ ਕਿ ਕੁੜੀਏ, ਫੌਜੀ ਆਇਆ ਸਾਡੇ, ਪਰੇ ਮੂੰਹ ਘੁਮਾ ਕੇ ਲੰਘ ਗਿਆ, ਗੱਲ ਕੀ ਆ? ਕੋਈ ਗੱਲ ਨਹੀਂ, ਕਰਦਾ ਪਤਾ, ਚੱਲ।
ਭਾਜੀ, ਉਹ ਰਿਸ਼ਤੇਦਾਰ ਨਹੀਂ ਸੀ ਤੁਹਾਡਾ?
ਉਹ ਰਿਸ਼ਤੇਦਾਰ ਯਾਰ, ਸਾਲੇ ਏਦਾਂ ਦੇ ਰਿਸ਼ਤੇਦਾਰ ਤੋਂ ਸਾਲੇ ਤੋਂ ਕੀ ਲੈਣਾ, ਇਹਨੂੰ ਤਾਂ ਸਾਲੇ ਨੂੰ ਮੈਂ ਸਿੱਧਾ ਕਰਨਾ ਆ।
ਕੀ ਗੱਲ ਕੀ ਹੋ ਗਈ?
ਉਹ ਛੱਡ ਤੂੰ ਇਹ ਸਾਲਾ, ਮੈਂ ਤੈਨੂੰ ਫੇਰ ਦੱਸੂ, ਇਹ ਕੁੱਤਾ ਬੰਦਾ।
ਮੈਂ ਕਿਹਾ ਉਹ ਦੇਖਦੇ ਸੀ, ਮੈਨੂੰ ਲੱਗਿਆ, ਮੈਂ ਕਿਹਾ ਰਿਸ਼ਤੇਦਾਰ ਆ ਭਾਜੀ ਦਾ, ਵੀ ਚੱਕਰ ਕੀ ਪੈ ਗਿਆ?
ਆਹੋ, ਦੇਖਦਾ ਮੁੜ ਮੁੜ ਕੇ, ਤੂੰ ਚੱਲ।
ਮੈਂ ਤਾਂ ਤਾਂ ਰੋਕ ਲਿਆ, ਮੈਂ ਕਿਹਾ ਰਿਸ਼ਤੇਦਾਰ ਵਾ, ਚੱਲ ਬੁਲਾ ਲਿਆ, ਰੋਕ ਲਿਆ।
ਨਾ, ਨਾ, ਨਾ।
ਹਾਂ।
ਇਹਨੂੰ ਤਾਂ ਮੈਂ ਸਾਲੇ ਨੂੰ ਸੂਤ ਕਰਨਾ ਆ।
ਕੀ ਗੱਲ ਹੋ ਗਈ ਐਡੀ?
ਉਹ ਤੈਨੂੰ ਦੱਸੂ ਕਿਸੇ ਵੇਲੇ, ਥੋੜਾ ਜਿਹਾ ਵਿਗੜਿਆ ਵਾ ਇਹ।
ਅੱਛਾ, ਚਲੋ।
ਇਹਨਾਂ ਦਾ ਮੈਂ ਗੱਲ ਕਰਨ ਆਇਆ ਛੁੱਟੀ ਲੈ ਕੇ।
ਅੱਛਾ ਜੀ।
ਇਹ ਕਰਕੇ ਆਇਆ ਮੈਂ।
ਠੀਕ ਹੈ, ਚਲੋ।
ਮਾਤਾ ਕਿੱਦਾਂ?
ਠੀਕ ਆ ਗਿਆ ਪੁੱਤ? ਅੱਛਾ। ਕੀ ਉਦਾਸਿਆ ਜਿਹਾ ਲੱਗਦਾ ਤੂੰ?
ਉਦਾਸਿਆ ਏਦਾਂ ਵੀ ਫੌਜੀ ਕਿਸੇ ਦੇ ਮਗਰ ਬੈਠਾ ਜਾਂਦਾ ਸੀਗਾ ਮੋਟਰਸਾਈਕਲ ਤੇ।
ਅੱਛਾ, ਪ੍ਰਾਹੁਣਾ ਆਪਣਾ?
ਹਾਂ।
ਅੱਛਾ।
ਜਦ ਮੈਂ ਉਹਦੇ ਵੱਲ ਦੇਖਿਆ ਤਾਂ ਉਹਨੇ ਮੂੰਹ ਘੁਮਾ ਲਿਆ ਦੇਖ ਕੇ ਮੈਨੂੰ।
ਅੱਛਾ।
ਹਾਂ।
ਅੱਛਾ। ਉਹ ਤਾਂ ਜਦੋਂ ਆਉਂਦਾ ਮਿਲ ਕੇ ਜਾਂਦਾ, ਉਹ ਕਿੱਦਾਂ?
ਪਤਾ ਨਹੀਂ, ਰੱਬ ਜਾਣੇ।
ਕੱਲ੍ਹ ਨੂੰ ਜਾ ਆਉਣਾ ਸੀਗਾ, ਨਾਲੇ ਮਿਲ ਆਈਏ ਕੱਲ੍ਹ ਨੂੰ ਦੋਏ ਜਣੇ ਜਾ ਕੇ ਆਪਾਂ। ਨਾਲ ਦੇਖ ਆਉਂਦੇ ਪ੍ਰਾਹੁਣਾ ਆਇਆ ਵੀ ਮਿਲਣ ਕਾਹਤੇ ਨਹੀਂ ਆਇਆ ਉਹ, ਜਾਂ ਤੈਨੂੰ ਭੁਲੇਖਾ ਲੱਗਾ ਹੋਣਾ ਆ।
ਨਹੀਂ, ਭੁਲੇਖਾ ਨਹੀਂ ਲੱਗਾ ਮੈਨੂੰ।
ਭੁਲੇਖਾ ਲੱਗਾ ਹੋਣਾ।
ਨਹੀਂ, ਨਹੀਂ, ਮੈਂ ਖੜ੍ਹ ਕੇ ਚੰਗੀ ਤਰ੍ਹਾਂ ਦੇਖਿਆ ਉਹਨੂੰ।
ਅੱਛਾ, ਪਿੱਛੇ ਬੈਠਾ ਸੀ ਮੋਟਰਸਾਈਕਲ ਦੇ?
ਹਾਂ, ਕਿਸੇ ਦੇ ਮਗਰ ਬੈਠਾ ਜਾਂਦਾ ਸੀਗਾ।
ਅੱਛਾ, ਤੂੰ ਪਿੱਛੋਂ ਹੀ ਦੇਖਿਆ ਫੇਰ?
ਨਾ, ਮੈਂ ਚਿਹਰਾ ਵੀ ਦੇਖਿਆ।
ਅੱਛਾ, ਕੋਈ ਨਹੀਂ, ਕੱਲ੍ਹ ਨੂੰ ਜਾ ਆਉਂਦੇ ਆ, ਦੇਖ ਆਉਂਦੇ ਵੀ ਫੌਜੀ ਆਇਆ।
ਹਾਂ, ਏਦਾਂ ਕਰ ਲੈਂਦੇ ਆ, ਏਦਾਂ ਕਰਦੇ ਆ, ਸਵੇਰੇ ਮੈਂ ਜਾ ਕੇ ਆਉਣਾ ਫੇਰ।
ਚੱਲ ਤੂੰ ਜਾਈਂ ਫੇਰ, ਮੈਂ ਫੇਰ ਜਾ ਆਉਂਗੀ।
ਆਹੋ, ਨਾਲੇ ਕੁੜੀ ਨੂੰ ਦੇਖ ਆਉਂਦੇ ਆ, ਨਾਲੇ ਦੇਖ ਕੇ ਆਉਣਾ ਮੈਂ।
ਦੇਖ ਆਉਣਾ।
ਭੱਜ ਨਾਲ ਦੇਖ ਲੈਂਦੇ ਕੀ ਗੱਲ ਆ।
ਹਾਂ, ਠੀਕ ਆ, ਚੱਲ ਜਾਈਂ।
ਚੱਲ ਠੀਕ ਆ, ਰੋਟੀ ਰੂਟੀ ਕਿੱਦਾਂ, ਤਿਆਰ ਆ ਕੋਈ?
ਰੋਟੀ ਕੋਈ ਨੀ, ਮੈਂ ਬਣਾ ਲੈਂਦੀ ਹਾਂ।
ਚੱਲ ਬਣਾ।
ਮੈਨੂੰ ਤਾਂ ਲੱਗਦਾ ਮੁੰਡਾ ਕਿਤੇ ਵਹੁਟੀ ਦੇ ਵਿਯੋਗ 'ਚ ਪਾਗਲ ਨਾ ਹੋ ਜਾਵੇ। ਚੱਲ, ਕੱਢਿਆ ਬੇਸ਼ੱਕ ਆਪਣੀ, ਪਰ ਉਹ ਜਦੋਂ ਆਉਂਦਾ, ਉਹ ਤਾਂ ਪਹਿਲਾਂ ਸਾਡੇ ਮਿਲਣ ਆਉਂਦਾ ਆ। ਉਹ ਏਦਾਂ ਕਿੱਦਾਂ ਕਰ ਸਕਦਾ ਆ? ਬਾਕੀ ਪਤਾ ਨਹੀਂ। ਚੱਲ, ਕੱਢਿਆ ਬੇਸ਼ੱਕ ਆਪਣੀ, ਮਿਲਿਆ ਜਾ ਕੇ।
ਆ ਮੈਂ ਕੱਪ ਰੱਖਿਆ ਵਾ।
ਕੱਪ ਰੱਖ ਦੋ ਇੱਥੇ, ਪਹਿਲਾਂ ਮੇਰੇ ਨਾਲ ਗੱਲ ਕਰ।
ਹਾਂਜੀ।
ਨਹੀਂ, ਪ੍ਰਾਹੁਣਾ ਫੌਜੀ ਆਇਆ ਨਾ ਛੁੱਟੀ? ਆਇਆ ਨਾ, ਉਹ ਮਿਲਣ ਕਾਹਤੇ ਨਹੀਂ ਆਇਆ? ਮੁੰਡੇ ਨੂੰ ਸ਼ਹਿ ਟੱਕਰੇ ਨੇ, ਉਹਨੂੰ ਵੀ ਨਹੀਂ ਬੁਲਾਇਆ ਹੈਗਾ। ਤੈਨੂੰ ਤੰਗ ਪਰੇਸ਼ਾਨ ਤਾਂ ਨਹੀਂ ਕਰਦਾ ਉਹ?
ਤੂੰ ਟਲਿਆ ਨਹੀਂ ਮੇਰੇ ਘਰ ਕਲੇਸ਼ ਪਾਣੋਂ। ਮਨ੍ਹਾ ਕੀਤਾ ਸੀ ਨਾ ਮੈਂ ਵੀ ਮਾਤਾ ਨੂੰ ਨਾ ਦੱਸੀਂ।
ਉਹ ਸਾਨੂੰ ਵੀ ਪਤਾ ਲੱਗੇ ਗੱਲ ਕੀ ਆ, ਫੌਜੀ ਇੰਨਾ ਗੁੱਸੇ
ਕੋਈ ਗੱਲ ਨਹੀਂ, ਮੈਂ ਜਦ ਮਨ੍ਹਾ ਕੀਤਾ ਸੀ ਵੀ ਨਹੀਂ ਤੁਸੀਂ ਮੇਰੇ ਘਰ 'ਚ ਦਖਲਅੰਦਾਜ਼ੀ ਕਰਨੀ, ਫੇਰ ਤੁਸੀਂ ਕਾਹਤੋਂ ਲੈ ਕੇ ਆਏ ਮਾਤਾ ਨੂੰ?
ਉਹ ਹੁਣ ਪੁੱਛਣਾ ਤਾਂ ਹੈ ਬਈ ਗੱਲ ਕੀ, ਤੈਨੂੰ ਤਾਂ ਨਹੀਂ ਪਰੇਸ਼ਾਨ ਕਰਦਾ ਉਹ?
ਨਹੀਂ, ਜਦ ਮੈਂ ਕਿਹਾ ਸੀ ਮੈਂ ਆਪੇ ਹੀ ਨਜਿੱਠ ਲੂੰ, ਜੋ ਮੇਰੇ ਨਾਲ ਹੁੰਦੀ ਮੈਂ ਆਪੇ ਕਰ ਲੂੰ, ਵੀ ਤੈਨੂੰ ਲੋੜ ਹੀ ਨਹੀਂ ਸੀਗੀ। ਹੁਣ ਦੱਸ, ਪਹਿਲਾਂ ਤੂੰ ਆਇਆ, ਫਿਰ ਮਾਤਾ ਨੂੰ ਲੈ ਕੇ ਆ ਗਿਆ।
ਵੀ ਮਾਤਾ ਨੂੰ ਮੈਂ ਦੱਸਿਆ, ਮਾਤਾ ਕਹਿੰਦੀ ਆਪਾਂ ਦੋਏ ਚੱਲਦੇ ਆਂ।
ਨਹੀਂ, ਤੈਨੂੰ ਤੰਗ ਪਰੇਸ਼ਾਨ ਤਾਂ ਨਹੀਂ ਕਰਦਾ?
ਨਹੀਂ ਨਹੀਂ ਮਾਤਾ।
ਤੈਨੂੰ ਤੰਗ ਪਰੇਸ਼ਾਨ ਤਾਂ ਨਹੀਂ ਕਰਦਾ?
ਉਹ ਨਹੀਂ ਮਾਤਾ।
ਤੂੰ ਡਰਦੀ ਆ, ਤੂੰ ਖੁੱਲ੍ਹ ਕੇ ਦੱਸ ਮੈਨੂੰ।
ਨਹੀਂ ਨਹੀਂ, ਮੈਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰਦਾ ਕੁਛ ਨਹੀਂ।
ਮੈਂ ਉਹਨੂੰ ਪੁੱਛ ਲਊਂਗੀ।
ਤੁਸੀਂ ਹੁਣ ਚਾਹ ਪੀ ਲਈ ਆ?
ਹਾਂ।
ਜਾਓ, ਇੱਥੇ ਆ ਗਏ ਆ ਤਾਂ ਫਿਰ ਤੁਹਾਡੇ ਨਾਲ ਲੜੂਗਾ, ਅੱਗੇ ਇਹਦੇ ਨਾਲ ਲੜ ਕੇ ਹਟਿਆ ਏ, ਮੇਰੇ ਨਾਲ ਤਾਂ ਜੋ ਹੁੰਦਾ ਸੋ ਹੁੰਦਾ ਹੀ ਆ।
ਅੱਛਾ।
ਬਾਬਾ ਜਾਓ ਤੁਸੀਂ, ਚਾਹ ਪੀ ਲਈ ਆ, ਜਾਓ ਤੁਸੀਂ ਘਰ।
ਹੈ ਕਿੱਦਾਂ ਕੁੜੀ ਲੱਗੀ ਉਹ ਡਰਨ, ਜ਼ਰੂਰ ਕੋਈ ਨਾ ਕੋਈ ਗੱਲ ਹੈਗੀ ਆ।
ਗੱਲ ਹੈਗੀ, ਡਰਦੀ ਆ ਕੁੜੀ।
ਉਹ ਮੈਂ ਨਹੀਂ
ਇਹ ਤੂੰ ਇੰਨਾ ਡਰੀਓ ਕਾਹਤੇ ਆ?
ਉਹ ਮੈਂ ਮਾਤਾ ਕੋਈ ਨਹੀਂ ਡਰੀ ਹੋਈ, ਮੈਂ ਦੇਖ ਪਹਿਲਾਂ ਵੀ ਤੈਨੂੰ ਕਿਹਾ ਸੀਗਾ, ਕਲੇਸ਼ ਹੋਇਆ ਸੀ ਨਾ ਪਹਿਲਾਂ ਵੀ, ਹੁਣ ਮਾਤਾ ਨਾਲ ਕਲੇਸ਼ ਹੋਊਗਾ। ਤੈਨੂੰ ਕਿੰਨਾ ਬੋਲਿਆ, ਮਾਤਾ ਨੂੰ ਬੋਲੂਗਾ ਆ ਕੇ।
ਉਹ ਤੈਨੂੰ ਮਾਰ ਦਊਗਾ?
ਮਾਤਾ, ਮੈਨੂੰ ਕੋਈ ਨਹੀਂ ਮਾਰ ਦੂਗਾ, ਮੇਰਾ ਪਿੱਛਾ ਤੁਸੀਂ ਨਾ ਕਰੋ। ਜੇ ਮੈਨੂੰ ਮਾਰ ਵੀ ਦਿੱਤਾ, ਸੰਸਕਾਰਾਂ ਤੇ ਬੁਲਾ ਲਿਆ ਤਾਂ ਠੀਕ ਆ, ਆ ਜਿਓ, ਨਹੀਂ ਤਾਂ ਨਾ ਸਹੀ। ਹੁਣ ਜਾਓ ਤੁਸੀਂ, ਇੱਥੇ ਆ ਗਿਆ ਤਾਂ ਕਲੇਸ਼ ਕਰੂਗਾ ਤੁਹਾਡੇ।
ਕਿਤੇ ਉਹ ਆ ਕੇ ਬੰਬ ਸਿੱਟ ਦੂਗਾ। ਕੋਈ ਗੱਲ ਨਹੀਂ, ਆਣ ਦੇ, ਦੇਖ ਲੈਂਦੇ ਆ।
ਦੱਸ, ਉਹ ਦੇ ਆ ਗਿਆ, ਆ ਗਿਆ।
ਉਰੇ ਇੱਧਰ ਨੂੰ, ਅਸੀਂ ਤੇਰਾ ਕੀ ਵਿਗਾੜਿਆ? ਅੰਦਰ ਵੜ ਗਿਆ ਤੂੰ ਆਉਂਦਾ ਹੀ, ਹੈਂ?
ਹਾਂ, ਕੀ ਗੱਲ ਆ?
ਹਾਂ, ਤੂੰ ਕਿੱਦਾਂ ਬੋਲਦਾ?
ਬੋਲਦਾ ਕੀ, ਮੇਰੀ ਗੱਲ ਸੁਣ ਲੈ।
ਹਾਂ।
ਆ ਬੈਠੀ ਆ, ਇਹਨੂੰ ਲੈ ਜਾ ਤਿਆਰ ਕਰਕੇ, ਜੇ ਮੇਰੇ ਤੋਂ ਤਕਲੀਫ ਆ, ਮੈਂ ਨਹੀਂ ਬੁਲਾਉਣਾ ਬੁਲਾਉਣਾ।
ਇਹਨੂੰ ਕਿੱਦਾਂ ਲੈ ਜਾਈਏ? ਵਿਆਹ ਕੇ ਤੋਰੀ ਓ ਤੇਰੇ ਨਾਲ।
ਵਿਆਹ ਕੇ ਤੋਰੀ ਓ ਤੁਸੀਂ ਉੱਥੇ।
ਹੈਂ?
ਲੈ ਜਾਓ ਚੁੱਪ ਕੇ, ਪਾਓ ਕੱਪੜੇ, ਲੈ ਜਾ, ਤੂੰ ਵੀ ਚੱਲ ਜਾ ਨਾਲ ਇਹਦੇ।
ਉਹ ਵਿਆਹ ਕੇ ਭੇਜੀ ਆ ਅਸੀਂ, ਕਿੱਦਾਂ ਲੈ ਜਾਈਏ?
ਇਹ ਬੋਲਦਾ ਤਾਂ ਦੇ, ਬੋਲਦਾ ਤਾਂ ਦੇ ਕਿੱਦਾਂ ਉਹ।
ਤੁਸੀਂ ਇਹਨੂੰ ਵਿਆਹ ਕੇ ਤੋਰਿਆ ਆ?
ਆਹੋ।
ਜਿਹੜੀ ਤੁਸੀਂ ਘਰ ਬਿਠਾ ਲਈ ਓ ਆ, ਉਹ ਭੱਜ ਕੇ ਗਈ ਉਹਦੀ ਤੁਹਾਡੇ ਨਾਲ।
ਅੱਛਾ, ਮਤਲਬ ਇਹਦਾ ਤੈਨੂੰ ਦੱਸ ਕੇ ਗਈ ਆ ਉਹ?
ਮੈਨੂੰ ਕੁਛ ਨਹੀਂ ਦੱਸ ਕੇ ਗਈ, ਮੈਨੂੰ ਪਤਾ ਕਰਤੂਤਾਂ ਜੋ ਤੁਸੀਂ ਕਰਦੇ ਆ।
ਦੱਸਿਆ ਹੋਣਾ ਤੇ ਉਹ ਆਈ ਨਹੀਂ ਤੇਰੇ ਕੋਲ।
ਇਹਦਾ ਤੁਹਾਨੂੰ ਪਤਾ ਲੱਗੇ। ਲੈ ਜਾਓ ਵੀ ਨਾਲ, ਤੂੰ ਵੀ ਚੱਲ ਜਾ ਨਾਲ ਹੀ।
ਉਹੀ ਮੈਂ ਕਹਿੰਦੀ, ਇਹਨੂੰ ਕਾਹਦਾ ਇੰਨਾ ਪਾਰਾ ਚੜ੍ਹਿਆ?
ਕੋਈ ਗੱਲ ਨਹੀਂ, ਏਦਾਂ ਹੀ ਲੈ ਕੇ ਜਾਂਦੇ ਅਸੀਂ ਇਹਨੂੰ।
ਵਿਆਹ ਕੇ ਤੋਰੀ ਓ, ਉਹ ਵਿਚਾਰੀ ਗਰੀਬ ਘਰ ਦੀ ਆ ਨਾ, ਤੁਸੀਂ ਤਾਂ ਉਹਨੂੰ ਧੱਕੇ ਮਾਰ ਕੇ ਕੱਢਿਆ ਘਰੋਂ।
ਤੈਨੂੰ ਪਤਾ ਕੰਮ ਸਾਡੇ ਨਾਲ ਜਿਹੜੇ ਜਿੱਦਾਂ ਦੇ ਉਹਨੂੰ ਕੰਮ ਨਹੀਂ ਆਉਂਦੇ, ਉਹਨੂੰ ਦੱਸਣਾ ਪੈਂਦਾ। ਕਿੰਨੀ ਵਾਰੀ ਉਹਨੂੰ ਦੱਸੀਏ ਕੰਮ?
ਆਹੋ, ਉਹ ਤਾਂ ਨਿਆਣੀ ਆ, ਅੰਗੂਠਾ ਚੁੰਘਦੀ ਉਹ। ਗੱਲ ਸੁਣ ਲੈ ਮੇਰੀ, ਜਾ ਇਹਨੂੰ ਕਹਿੰਦਾ ਚੱਲ ਜਾਓ, ਨਹੀਂ ਤਾਂ ਅਸੀਂ ਇਹਨਾਂ ਨਾਲ ਮਿਲਣਾ ਵਰਤਣਾ। ਇਹਨੂੰ ਕਹੋ ਚੁੱਪ ਕਰਕੇ ਜਾਓ, ਆਪਣੀ ਤੁਰੀ ਬੱਤਾ ਚੱਕੋ। ਜੇ ਤੈਨੂੰ ਇਹਨਾਂ ਦਾ ਤੇ ਆ ਨਾ, ਚੱਲ ਜਾ ਨਾਲ ਇਹਨਾਂ ਦੇ। ਗੱਲ ਨਹੀਂ ਬਾਤ ਨਹੀਂ ਕੋਈ।
ਹੁਣ ਵੀ ਤੂੰ ਕਿੱਦਾਂ ਕਰਨਾ? ਨਹੀਂ, ਮੇਰੀ ਗੱਲ, ਉਹ ਆਈ ਸੀ ਤੈਨੂੰ ਦੱਸ ਕੇ ਗਈ ਤੈਨੂੰ?
ਮਾਤਾ, ਮੈਂ ਜੋੜਦੀ ਹੱਥ।
ਹਾਂ।
ਤੁਸੀਂ ਤਾਂ ਕਰ ਲਈਆਂ, ਮੇਰਾ ਘਰ ਨਾ ਉਜਾੜੋ ਹੁਣ।
ਨਹੀਂ, ਫਿਰ ਤੇਰੇ ਕੋਲ ਆਈ ਸੀਗੀ ਉਹ, ਦੱਸ ਕੇ ਗਈ ਆ ਵੀ ਮੈਨੂੰ ਘਰੋਂ ਕੱਢਤਾ?
ਇਹਨੂੰ ਬੋਲਦੇ, ਮੈਨੂੰ ਪੁੱਛੋ।
ਲੈ।
ਪੁੱਛੋ ਕੀ ਪੁੱਛਣਾ?
ਹਾਂ, ਤੂੰ ਦੱਸ ਦੇ ਕੀ ਆ।
ਉਹਨੇ ਇੱਥੇ ਸਾਡੇ ਘਰ ਆ ਕੇ ਕੀ ਕਰਨਾ?
ਸਤਿ ਸ਼੍ਰੀ ਅਕਾਲ ਜੀ।
ਰਾਜੀ ਰਹਿ ਪੁੱਤ, ਕਦੋਂ ਆਇਆ ਤੂੰ?
ਹਾਂ, ਬਸ ਹੋ ਗਿਆ 4-5 ਦਿਨ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕਿੱਦਾਂ ਹਾਲ ਚਾਲ? ਹੋਰ ਮਾਤਾ ਕਿੱਦਾਂ, ਕਿੱਦਾਂ ਭੈਣ ਜੀ ਫੇਰ?
ਹਾਂਜੀ, ਠੀਕ ਆ ਭਾਜੀ।
ਕਿੱਦਾਂ, ਲੈਣ ਆਏ ਨਹੀਂ ਮੁੜ ਕੇ ਹਜੇ ਤੇ?
ਨਾ, ਅਜੇ ਕਿੱਥੇ ਆਏ ਆ।
ਇੱਥੋਂ ਤਾਂ ਏਦਾਂ ਦੇ ਕੰਜਰ ਨਿਕਲੇ ਆ, ਮੁੜ ਕੇ ਬਾਤ ਹੀ ਨਹੀਂ ਪੁੱਛੀ।
ਉਹ ਮਾਤਾ ਦਾ ਕੋਈ ਥੋੜਾ ਜਿਹਾ ਮੈਨੂੰ ਲੱਗਦਾ ਜ਼ਿਆਦਾ ਹੀ ਦਿਮਾਗ 'ਚ ਨੁਕਸ ਹੈ ਨਾ।
ਹਾਂਜੀ ਹਾਂਜੀ, ਉਹਨਾਂ ਦੇ ਜ਼ਿਆਦਾ ਹੀ ਆ।
ਮੈਨੂੰ ਕੁਲਵੰਤ ਨੇ ਵੀ ਦੱਸਿਆ ਤੇ ਕਹਿੰਦੀ ਭਾਬੀ ਨੂੰ ਮੈਂ ਧੱਕੇ ਮਾਰੇ ਪੌੜੀਆਂ ਤੋਂ।
ਹੋਰ ਧੱਕੇ ਮਾਰ ਮਾਰ ਕੇ ਮੈਨੂੰ ਭੇਜਿਆ, ਮੈਂ ਤਾਂ ਆਂਦੀ ਨਹੀਂ ਸੀਗੀ। ਸਬਜ਼ੀ ਦਾ ਤੜਕਾ ਲੱਗ ਗਿਆ ਆ, ਭਾਂਡੇ ਵੀ ਧੋਣ ਵਾਲੇ। ਚਲ ਭਾਂਡੇ ਤਾਂ ਫੇਰ ਹੀ ਧੋਣੀ ਆ, ਪਹਿਲਾਂ ਸ਼ੰਖ ਸਾਫ਼ ਕਰ ਲਾਂ, ਗੰਦਾ ਹੋਇਆ ਆ, ਨਹੀਂ ਅੱਜ ਸਾਫ਼ ਹੋਇਆ। ਮੈਂ ਬਾਅਦ ਚੋਂ ਧੋਣੀ ਆ ਭਾਂਡੇ।
ਇਹਨੂੰ ਛੱਡ ਦੇ ਹੁਣ, ਛੱਡ ਦੇ ਇਹਨੂੰ, ਤੋਰ ਨਾ ਇਹਨੂੰ ਤੂੰ।
ਉਹ ਮਾਤਾ ਕੀ ਆ, ਤੂੰ ਸਵੇਰੇ ਸਵੇਰੇ ਐਵੇਂ ਉੱਠ ਕੇ ਲੱਗ ਜਾਂਦੀ ਆ।
ਬੁਲਾਵਾਂ ਤੈਨੂੰ ਮੈਂ? ਬੁਲਾਵਾਂ ਪਰੇ?
ਤੈਨੂੰ ਮੈਂ ਸਾਫ਼ ਹੀ ਕਰਦੀ।
ਉਰੇ ਆ, ਉਰੇ ਆ, ਉਰੇ ਆ ਤੈਨੂੰ।
ਹਾਂ ਹਾਂ ਮਾਤਾ, ਕੀ ਗੱਲ ਹੋ ਗਈ ਹੈ?
ਸਮਝਾ ਲੈ ਇਹਨੂੰ, ਸਮਝਾ ਲੈ ਇਹਨੂੰ।
ਗੱਲ ਸੁਣ, ਤੈਨੂੰ ਸਮਝ ਨਹੀਂ ਲੱਗਦੀ?
ਕੰਮ ਕੁਮ ਕੋਈ ਨਹੀਂ ਕਰਦੀ।
ਮੈਨੂੰ ਕੀ ਨਹੀਂ ਸਮਝ ਲੱਗਦੀ, ਮਾਤਾ ਹੀ ਆ ਸਵੇਰੇ।
ਤੇਰੇ ਤਾਂ ਦਿਮਾਗ 'ਚ ਨੁਕਸ ਹੈਗਾ, ਤੂੰ ਸਾਡੇ ਵੀ ਪਾ ਦੇਣਾ ਆ।
ਤਾਂ ਮੇਰੇ ਦਿਮਾਗ 'ਚ ਨੁਕਸ ਆ ਹੈ, ਕੰਮ ਕਰ।
ਮਾਤਾ, ਤੈਨੂੰ ਮੈਂ ਕਿਹਾ ਇਹਨੂੰ ਚੁੱਪ ਕਰਕੇ ਤੋਰ ਦੇ।
ਕੱਢੋ ਇਹਨੂੰ, ਕਿੰਨੇ ਤੇ ਜ਼ਬਾਨ ਕਰਨੀ। ਚੱਲ ਚੱਲ, ਤੋਰ ਛੱਡ, ਛੱਡ, ਚੱਲ, ਆ ਇੱਧਰ, ਚੱਲ। ਚੱਲ, ਚੱਲ, ਆਹੀ ਲੈ ਕੇ ਨਾ ਆਪਣੇ ਮਾਪਿਆਂ ਦੇ, ਆਹੀ ਲੈ ਕੇ ਨਾ, ਫੜ, ਫੜ, ਚੱਲ, ਆਹੀ ਕੁਛ ਤੇਰੇ ਮਾਪਿਆਂ
ਮਾਤਾ, ਦਿੱਤਾ। ਮੇਰੀ ਗਲਤੀ ਤਾਂ ਦੱਸੋ, ਮੇਰਾ ਕਸੂਰ ਕੀ ਆ?
ਨਾ ਕੋਈ ਢੰਗ ਨਾਲ ਕੰਮ ਕਰਦੀ, ਨਾ ਤੈਨੂੰ ਬੋਲਣਾ ਦੱਸਿਆ ਤੈਨੂੰ ਕਿਸੇ ਨੇ। ਚੱਕ ਡੰਡੀ ਫੜ, ਡੰਡੀ ਫੜ, ਫੜ, ਫੜ।
ਤੇਰਾ ਨਹੀਂ ਕਸੂਰ, ਸਾਡਾ
ਆਹੀ ਕੁਛ, ਆਹੀ ਕੁਛ ਲੈ ਕੇ ਨਾ ਮਾਪਿਆਂ ਦੇ, ਆਹੀ ਕੁਛ ਲੈ ਕੇ ਨਾ ਮਾਪਿਆਂ ਦੇ।
ਮਾਤਾ, ਜਿੱਦਾਂ ਦੀਆਂ ਤੁਹਾਡੀਆਂ ਧੀਆਂ, ਮੈਨੂੰ ਵੀ ਉਦਾਂ ਦੀ ਸਮਝ ਲਓ।
ਤੂੰ ਮੇਰੀਆਂ ਧੀਆਂ ਤੇ ਜਾਂਦੀ, ਮੇਰੀਆਂ ਧੀਆਂ ਤੇਰੇ ਵਰਗੀਆਂ ਨਹੀਂ, ਮੇਰੀਆਂ ਧੀਆਂ ਤੇਰੇ ਵਰਗੇ, ਮੇਰੀਆਂ ਧੀਆਂ ਤੇ ਨਾ ਜਾਈਂ।
ਨਹੀਂ, ਮੈਂ ਗਰੀਬ ਘਰ ਦੀ ਆ ਤਾਂ ਤੁਸੀਂ ਮੇਰੇ ਨਾਲ ਏਦਾਂ ਕਰਦੇ ਆ?
ਜੇ ਤੂੰ ਗਰੀਬ ਘਰ ਦੀ, ਤੂੰ ਢੰਗ ਨਾਲ ਰਹਿੰਦੀ।
ਆਹੋ, ਚੱਲ।
ਚੱਲ, ਆਹੀ ਕੁਛ ਲੈ ਕੇ ਭਾਂਡੇ।
ਗਰੀਬ ਘਰ ਦੀ ਹੈ।
ਹੁਣ ਕੀ ਪਿੱਛਾ ਮੁੜ ਕੇ ਦੇ।
ਚੱਲ, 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 ਪਿੱਛੇ ਮੁੜ ਕੇ ਨਾ ਦੇਖ, ਚੱਲ, ਚੱਲ, ਚੱਲ।
ਚੱਲ, ਚੱਲ, ਛੱਡ ਕੇ ਇਹਨੂੰ। ਛੱਡ ਕੇ ਚੱਲ। ਚੱਲ ਗਈ ਆ?
ਚੱਲ ਗਈ ਆ, ਚੱਲ ਗਈ ਆ।
ਜਾਣ ਦੇ ਫਿਰ, ਜ਼ਬਾਨ ਕੱਢੀ ਹੋ ਸੀ। ਹਾਂ।
ਮੇਰਾ ਜ਼ਬਾਨ ਵੀ ਬਹੁਤ ਲੜਾਉਂਦੀ ਆ।
ਕੰਮ ਨਾ ਕੋਈ ਢੰਗ ਦਾ, ਕੋਈ ਕੰਮ ਨਹੀਂ ਕਰਦੀ, ਨਾ ਰੋਟੀ ਇਹਨੂੰ ਪਕਾਉਣੀ ਆਉਂਦੀ।
ਕੋਈ ਨਹੀਂ, ਸਿੱਖ ਕੇ ਆਊਗੀ ਹੁਣ ਬੁੜੀ ਕੋਲੋਂ।
ਉਹ ਤੇ ਜਾ ਕੇ ਅਸੀਂ ਲੈ ਆਉਂਦੇ ਆਂ, ਇੱਕ ਦੋ ਦਿਨਾਂ ਚ ਜਾ ਕੇ ਲੈ ਆਉਂਦੇ ਆਂ ਅਸੀਂ। ਹੋਈ ਉਹ ਤਾਂ ਸਾਡੇ ਕੋਲੋਂ ਗਲਤੀ ਆ।
ਚਲੋ ਕੋਈ ਨਹੀਂ, ਜਾ ਕੇ
ਗਲਤੀ ਹੋਈ ਆ ਸਾਡੇ ਕੋਲੋਂ।
ਮੇਰੀ ਗੱਲ ਸੁਣ ਲਾ।
ਹਾਂਜੀ।
ਕੱਲਾ ਹੀ ਨਾ ਚੱਲ ਜੀਂ ਉੱਥੇ ਲੈਣ ਲਈ। ਅੱਗੇ ਤਿੰਨ ਚਾਰ ਵਾਰੀ ਤੁਸੀਂ ਏਦਾਂ ਕਰ ਹਟੇ, ਹੁਣ ਪਿੰਡ ਵਾਲਿਆਂ ਫੜ ਕੇ ਕੁੱਟ ਵੀ ਦੇਣਾ ਵਾ। ਕਿੰਨੀ ਵਾਰ ਹੋ ਗਿਆ ਤੁਹਾਡੇ ਨਾਲ ਏਦਾਂ।
ਏਦਾਂ ਕਰੋ ਫਿਰ ਭਾਜੀ, ਤੁਸੀਂ ਸਾਡੇ ਨਾਲ ਚਲੋ।
ਮੇਰੀ ਗੱਲ ਸੁਣ ਲਾ।
ਹਾਂਜੀ।
ਜੇ ਤੁਸੀਂ ਤੀਏ ਦਿਨ ਆਹੀ ਛਿੰਝ ਪਾਈ ਰੱਖਣੀ ਨਾ, ਫੇਰ ਉਹਨਾਂ ਆਈ ਨਾ ਵਿਚਾਰੀ ਨਾਲ, ਗਰੀਬਣੀ ਨਾਲ ਏਦਾਂ ਹੀ ਕਰਨੀ ਆ, ਤਾਂ ਹੁਣੇ ਦੱਸ ਦੋ। ਅਗਲਿਆਂ ਸਾਰਾ ਅੱਧਾ ਪਿੰਡ ਉੱਥੇ ਇਕੱਠਾ ਹੋ ਗਿਆ ਤੇ ਤੁਹਾਡੇ ਤਾਂ ਪੈਣੀਆਂ ਪੈਣੀਆਂ, ਨਾਲ ਸਾਡੇ ਵੀ ਨਾ ਵਜਾਇਓ।
ਨਹੀਂ, ਹੁਣ ਨਹੀਂ ਭਾਜੀ, ਹੁਣ ਜਿੱਦਾਂ ਤੁਸੀਂ ਉੱਦਾਂ ਹੀ ਮੰਨਾਂਗੇ।
ਨਹੀਂ, ਹੁਣ ਨਹੀਂ ਏਦਾਂ ਹੋਣ ਦਿੰਦੇ। ਮੇਰੇ ਤੋਂ ਵੀ ਵੱਧ ਘੱਟ ਬੋਲ ਹੋ ਗਿਆ, ਵਿਚਾਰੀ ਨੂੰ ਕੱਪੜੇ ਜਿਹੜੇ ਚਾਰ ਲੈ ਕੇ ਆਈ
ਮੇਰੀ ਗੱਲ ਸੁਣ ਲਾ। ਤੇ ਸਵੇਰ ਨੂੰ ਉਹਨੂੰ ਕਰਦੇ ਫੋਨ ਵੀ ਅਸੀਂ ਤੈਨੂੰ ਲੈਣ ਆਉਣਾ ਤੇ ਤਿਆਰ ਰਹੋ, ਅਸੀਂ ਤੁਹਾਡੇ ਨਾਲ ਚੱਲਦੇ ਹਾਂ। ਇਹਨਾਂ ਨੇ ਉੱਥੇ ਕੁੱਟਣਾ
ਪਹਿਲਾਂ ਇਹਨਾਂ ਤੋਂ ਪੁੱਛੋ ਵੀ ਇਹ ਹੁਣ ਸਹੀ ਰੱਖਣਗੇ ਉਹਨੂੰ?
ਮੇਰੀ ਗੱਲ ਸੁਣ ਲਾ।
ਜਿਸ ਤਰ੍ਹਾਂ ਕਰਦੇ ਅੱਗੇ, ਏਦਾਂ ਨਹੀਂ ਹੋਣੀ ਚਾਹੀਦੀ।
ਤੂੰ ਦੱਸ ਦੇ ਹੁਣ।
ਨਾ, ਕੋਈ ਗੱਲ ਨਹੀਂ, ਹੁਣ ਨਹੀਂ ਗਲਤੀ ਹੁੰਦੀ।
ਜੇ ਤੁਸੀਂ ਉਹਦਾ ਘਰ ਜਾਣਾ, ਅਸੀਂ ਤੁਹਾਡੇ ਨਾਲ ਨਹੀਂ ਮਿਲਣਾ ਵਰਤਣਾ। ਜੇ ਉਹਨੂੰ ਵਿਚਾਰੀ ਨੂੰ
ਆਹੋ, ਮੈਨੂੰ ਸਾਰਾ ਉਹਦਾ ਪਤਾ ਏ।
ਉਹ ਨਹੀਂ ਭਰਾਵਾ, ਤੁਸੀਂ ਆਪਣੇ ਘਰ ਰਾਜੀ ਰਹੋ, ਅਸੀਂ ਉਹਨੂੰ ਲੈ ਆਉਣੇ ਜਾ ਕੇ। ਹੋਰ ਸਾਡੇ ਨਾਲ ਚੱਲੋ।
ਤੁਸੀਂ ਨਾ ਮੇਰਾ ਪੁੱਤ ਲੜੋ, ਕੋਈ ਨਹੀਂ, ਅਸੀਂ ਮਿੰਨਤ ਤਰਲਾ ਕਰਕੇ ਲੈ ਆਉਂਦੇ ਆਂ।
ਚਲੋ ਫਿਰ ਠੀਕ ਆ।
ਕੋਈ ਨਹੀਂ, ਲੈ ਆਉਂਦੇ ਮਿੰਨਤ ਤਰਲਾ ਕਰਕੇ।
ਠੀਕ ਆ, ਹੁਣ
ਚੰਗੀ ਆ ਉਹ ਨੂੰਹ ਮੇਰੀ, ਚੰਗੀ ਬਥੇਰੀ ਆ।
ਤਿਆਰ ਹੋਈ। ਐਵੇਂ ਬੰਦੇ ਦਾ ਤੂੰ ਇਕੱਠੇ ਕਰਿਓ, ਅਸੀਂ ਨਾਲ ਆਵਾਂਗੇ।
ਕੋਈ ਨਹੀਂ, ਚੱਲਾਂਗੇ, ਕੱਲ੍ਹ ਨੂੰ ਚੱਲਾਂਗੇ ਨਾਲ, ਹਾਂਜੀ।
ਤਿਆਰ ਅਸੀਂ ਤੁਰਨ ਲੱਗੇ ਘਰੋਂ ਤੁਹਾਨੂੰ ਫੋਨ ਕਰ ਦਾਂਗੇ।
ਹਾਂ, ਕੋਈ ਨਹੀਂ, ਕੱਲ੍ਹ ਨੂੰ ਚੱਲਦੇ ਆਂ ਫਿਰ, ਹੈਂ। ਹਾਂ, ਚੱਲਦੇ ਆਂ ਕੱਲ੍ਹ ਨੂੰ, ਹਾਂ।
ਜਿਹਨਾਂ ਦੇ ਵਿਚਾਰੀਆਂ ਦੇ ਕੋਈ ਮਗਰ ਨਾ ਆਵੇ, ਘਰ ਬਹਾ ਦਿੰਦੇ। ਤੁਸੀਂ ਆਪ ਸੋਚੋ ਵੀ ਤੁਹਾਡੇ ਵੀ ਧੀ ਆ।
ਆਹੋ, ਇਹ ਤਾਂ ਹੈਗਾ।
ਇਹ ਤਾਂ ਗੱਲ। ਚਲੀਏ ਮਾਤਾ ਫਿਰ ਹੁਣ ਆਪਾਂ।
ਹੋਰ ਚਲੋ ਚੱਲੀਏ।
ਚਲੋ ਠੀਕ ਆ ਭਾਜੀ।
ਕੱਲ੍ਹ ਨੂੰ ਵੀ ਚੱਲਾਂਗੇ, ਟਾਈਮ ਦੇ ਨਾਲ ਹੀ ਚੱਲਾਂਗੇ, ਹੈਂ, ਕੱਲ੍ਹ ਨੂੰ।
ਹਾਂ।
ਆਹੋ, ਚੱਲਾਂਗੇ ਕੱਲ੍ਹ ਨੂੰ ਟਾਈਮ ਦੇ ਨਾਲ ਹੀ ਫਿਰ। ਚੱਲ।
ਕੋਈ ਗੱਲ ਨਹੀਂ, ਤੁਸੀਂ ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ, ਅਸੀਂ ਤੁਹਾਡੇ ਨਾਲ ਲੈ ਕੇ ਸਵੇਰੇ ਸਾਜਰੇ ਆਪਾਂ ਚਲੇ ਚੱਲਦੇ, ਜਾ ਕੇ ਲੈ ਆਵਾਂਗੇ।
ਕੋਈ ਨਹੀਂ, ਆਵਾਂਗੇ ਸਵੇਰੇ।
ਚਲੋ ਠੀਕ ਆ ਭਰਾਵਾ, ਕੁੜੀ ਨਾਲ ਨਾ ਲੜੀਂ।
ਨਹੀਂ ਨਹੀਂ, ਉਹ ਮੈਂ ਤੁਹਾਡੇ ਵਰਗਾ ਨਹੀਂ, ਅਸੀਂ ਨਹੀਂ ਲੜਦੇ, ਅਸੀਂ ਸਾਰੀ ਗੱਲ ਸਾਡੀ ਸਾਂਝੀ ਆ, ਅਸੀਂ ਨਹੀਂ ਆਪਣੇ ਘਰ ਕਲੇਸ਼ ਪਾਉਂਦੇ।
ਚਲੋ ਠੀਕ ਆ।
ਤੁਹਾਨੂੰ ਸਬਕ ਦੇਣਾ ਸੀਗਾ ਅਸੀਂ।
ਚਲੋ ਠੀਕ ਆ ਜੀ, ਫਿਰ ਸਵੇਰੇ ਆ ਜਾਓ, ਹੈਂ।
ਠੀਕ ਆ।
ਚੱਲ ਚੰਗਾ ਪੁੱਤ।
ਚੰਗਾ ਮਾਤਾ।
ਹਾਂ, ਕੋਈ ਨਹੀਂ, ਕੱਲ੍ਹ ਟਾਈਮ ਨਾਲ ਹੀ ਚੱਲਾਂਗੇ, ਹੈਂ। ਗੱਡੀ ਆਪਣੀ ਕੱਢ ਲਈ ਪੁੱਤ, ਆਪਣੀ ਗੱਡੀ। ਚੱਲ ਠੀਕ ਆ ਮੇਰੇ ਪੁੱਤ।
ਖਰਾ ਹੋਇਆ ਤੁਸੀਂ ਇੰਨੀ ਕੁ ਕਰ ਦਿੱਤੀ ਇਹਨਾਂ ਨਾਲ। ਇੰਨੀ ਵਾਰ ਮੈਂ ਕਿਹਾ ਅੱਗੇ, ਵੀ ਮੰਨਦੇ ਨਹੀਂ ਸੀਗੇ।
ਉਹ ਮੈਨੂੰ ਉਹਨੇ ਵੀ ਦੱਸਿਆ, ਕਹਿੰਦੀ ਦੀਦੀ ਨੇ ਤਾਂ ਵਿਚਾਰੀ ਨੇ ਕਈ ਵਾਰੀ ਕਿਹਾ, ਕਹਿੰਦੀ ਉਹਨੂੰ ਵੀ, ਕਹਿੰਦੀ ਉਹਦੇ ਜਾਣ ਤੋਂ ਬਾਅਦ ਮੈਨੂੰ ਤੰਗ ਕਰਦੇ ਆ ਵੀ ਤੂੰ ਉਹਨੂੰ ਕਹਿੰਦੀ। ਮੇਰੀ ਗੱਲ ਸੁਣ ਲਾ, ਹੁਣ ਨਹੀਂ ਮੇਰਾ ਹਿਸਾਬ ਨਾਲ ਕੰਨ 'ਚ ਪਾਇਆ ਰੜਕ ਦੇ। ਉੱਦਾਂ ਮੈਂ ਬੋਲ ਗਿਆ ਉੱਦਾਂ ਜ਼ਿਆਦਾ, ਮੈਂ ਵੀ ਮਾਤਾ ਤੋਂ ਗਲਤੀ ਮੰਨੂਗਾ ਵੀ ਮਾਤਾ ਤੁਹਾਡਾ ਘਰ ਵਸਾਉਣ ਲਈ ਮੈਂ ਤੁਹਾਨੂੰ ਬੋਲਿਆ।
ਚੱਲ ਕੋਈ ਨਹੀਂ, ਇੰਨੀ ਕੁ ਉਹਨਾਂ ਨਾਲ ਹੋਣੀ ਚਾਹੀਦੀ ਸੀ, ਤਾਂ ਹੀ ਸੁਧਰਨਾ ਸੀ।
ਚੱਲ ਠੀਕ ਆ, ਸਵੇਰੇ ਆਪਾਂ ਚੱਲਦੇ ਹਾਂ। ਹਾਂ।
ਇਹ ਕਦੋਂ ਕਹਿੰਦਾ ਸੀ ਆਉਣਾ ਹੈ?
ਬਸ ਆਂਦੇ ਹੀ ਹੋਣੇ ਆ ਮੰਮੀ ਉਹ। ਫੋਨ ਤਾਂ ਕਰਦਾ ਹੀ ਆਇਆ ਆ।
ਅੱਛਾ।
ਆ ਗਏ ਹੋਣੇ ਆ ਨੇੜੇ।
ਪ੍ਰਾਹੁਣੇ ਨੇ ਕੁੱਤੇ ਖਾਣੀ ਚੰਗੀ ਕੀਤੀ ਹੋਣੀ ਆ। ਭੈਣ ਜੀ ਹਾਂਜੀ ਹਾਂਜੀ ਕਰਦੀ ਤੇਰੀ।
ਆਹੋ, ਕੀਤੀ ਹੋਣੀ ਆ ਹੁਣ।
ਹਾਂ, ਜਾਂ ਤਾਂ ਆ ਹੀ ਗਏ ਹੋਣੇ ਦੋਸਤ। ਕੁੜੀ, ਕੱਪੜੇ ਪਾਏ ਹੋ?
ਹਾਂਜੀ ਮੰਮੀ, ਕੱਪੜੇ ਤੇ ਮੈਂ ਪਾਏ ਹੋਈ ਆ।
ਆਹੋ, ਆਪਣੇ ਘਰੇ ਸੋਹਣੀਆਂ ਲੱਗਦੀਆਂ ਕੁੜੀਆਂ।
ਹਾਂਜੀ ਹਾਂਜੀ।
ਸਾਰਾ ਆਉਂਦੇ ਹੋਣੇ ਆ।
ਹਾਂਜੀ, ਆ ਗਏ ਆ ਲੱਗਦਾ ਮੈਨੂੰ ਤਾਂ।
ਭੈਣ ਜੀ, ਕਰੋ ਕੁੜੀ ਨੂੰ ਤਿਆਰ।
ਭੈਣ ਜੀ, ਇਹ ਚੌਥਾ ਹੀਲਾ ਹੋ ਗਿਆ। ਅਸੀਂ ਬਰਦਾਸ਼ਤ ਕਰਦੇ ਰਹੇ ਪਹਿਲਾਂ। ਹੈਂ? ਹਾਂ, ਅਸੀਂ ਸਾਰਾ ਕੁਝ ਕਰਦੇ ਰਹੇ ਹਾਂ। ਤੁਸੀਂ ਇਹ ਜ਼ਿਆਦਾ ਮੁੰਡਾ ਤੰਗ ਕਰਦਾ ਸੀ ਕੁੜੀ ਨੂੰ।
ਕੋਈ ਨਹੀਂ, ਸਮਝਾਵਾਂਗੇ ਮੁੰਡੇ ਨੂੰ ਵੀ। ਤਾਂ ਸਾਡੇ ਤੋਂ ਉਦਣ ਹੋ ਗਈ ਗਲਤੀ ਬਹੁਤ ਵੱਡੀ। ਤਾਂ ਅਸੀਂ ਜਿਹੜਾ ਉਹਨੂੰ ਭੇਜ ਦਿੱਤਾ, ਚਲੋ ਜਿਹੜਾ ਕੋਈ ਮਸਲਾ ਸੀ ਘਰ 'ਚ ਹੀ ਹੱਲ ਅਸੀਂ ਕਰ ਲੈਣਾ ਸੀਗਾ। ਘਰ ਉੱਦਾਂ ਹੀ ਸੁੰਨ ਮਸਾਨ ਜਿਹੀ ਲੱਗਦੀ ਇਹ ਤੋਂ ਬਗੈਰ। ਅੰਦਰ ਵੜਦੀ ਆ ਰਸੋਈ 'ਚ, ਮੇਰੇ ਤੋਂ ਕਿਤੇ ਕੰਮ ਹੁੰਦਾ ਆ? ਕਰ ਲੈਂਦੀ ਸਾਰਾ ਹੀ ਕੰਮ, ਬੜਾ ਸੋਹਣਾ ਕਰ ਲੈਂਦੀ। ਐ ਪਤਾ ਨਹੀਂ ਮੇਰੇ ਦਿਮਾਗ ਨੂੰ ਉਦਣ ਕੀ ਹੋ ਗਿਆ, ਕੀ ਨਹੀਂ ਹੋ ਗਿਆ। ਚਲੋ ਕੋਈ ਨਹੀਂ ਭੈਣ ਜੀ, ਗਾਹਾਂ ਨਹੀਂ ਇੱਦਾਂ ਦੀਆਂ ਗਲਤੀਆਂ ਹੁੰਦੀਆਂ। ਚ ਕੋਈ ਨਹੀਂ, ਮੈਂ ਆਪਣੀਆਂ ਧੀਆਂ ਵਾਂਗੂ ਰੱਖੂੰਗੀ। ਹੋ ਗਈ ਥੋੜ੍ਹੀ ਜਿਹੀ ਉਦਣ ਗਲਤੀ ਸਾਡੇ ਕੋਲੋਂ।
ਠੀਕ ਹੈ, ਬਾਕੀ ਧੀਆਂ ਤਾਂ ਆਪਣੇ ਘਰੇ ਚੰਗੀਆਂ ਲੱਗਦੀਆਂ।
ਆਹੋ ਜੀ, ਚੰਗੀਆਂ ਲੱਗਦੀਆਂ, ਘਰੇ ਸੋਹਣੀਆਂ ਲੱਗਦੀਆਂ।
ਗੱਲ ਸੁਣ ਲਾ ਵੀ।
ਹਾਂਜੀ।
ਅਸੀਂ ਚਾਹੇ ਮਿਹਨਤ ਕੀਤੀ, ਜੋ ਮਰਜ਼ੀ ਕੀਤਾ, ਇੱਕ ਵਾਰੀ ਅਸੀਂ ਹੁਣ ਤੇਰਾ ਕੰਮ ਦਿੱਤਾ ਕਰਾ, ਠੀਕ ਆ?
ਠੀਕ ਹੈ ਜੀ।
ਬਾਰ-ਬਾਰ ਸਾਨੂੰ ਆਉਣਾ ਨਾ ਪਵੇ। ਮਾਤਾ, ਤੂੰ ਵੀ ਸੁਣ ਲਾ, ਮੁੜ ਕੇ ਅਸੀਂ ਨਹੀਂ ਆਉਣਾ। ਫਿਰ ਤੁਸੀਂ ਕੱਲ੍ਹ ਨੂੰ ਜਾ ਕੇ ਫੇਰ ਉਹਨੂੰ ਵਿਚਾਰੀ ਨੂੰ ਧੱਕੇ ਮਾਰੋ।
ਨਹੀਂ ਭਾਜੀ, ਇੱਦਾਂ ਨਹੀਂ ਹੁੰਦੀ, ਮੁੜ ਕੇ ਨਹੀਂ ਹੁੰਦੀ ਇੱਦਾਂ।
ਵੀ ਉਹ ਗਰੀਬਣੀ ਮਾਂ ਵਿਚਾਰੀ, ਜਿਹਦੀ ਧੀ ਘਰ ਬੈਠੀ ਦੁਖੀ ਹੋ ਕੇ, ਉਹਨੇ ਤੁਹਾਨੂੰ ਅਸੀਸਾਂ ਥੋੜ੍ਹਾ ਦੇਣੀਆਂ।
ਉਹੀ ਤਾਂ।
ਚਲੋ ਭਾਜੀ, ਗਲਤੀ ਹੋ ਗਈ, ਹੁਣ ਮੁੜ ਕੇ
ਉਹਦਾ ਉਦਣ ਮੈਨੂੰ ਕਹਿੰਦੇ ਵੀ ਸਾਡਾ ਸਾਰਾ ਸ਼ਰੀਕਾ ਕਹਿੰਦਾ ਆ ਵੀ ਹੁਣ ਆਪਾਂ ਗੱਲ ਕਰਨੀ ਪਹਿਲਾਂ ਬਿਠਾਲ ਕੇ ਉਹਨਾਂ ਨਾਲ। ਫੇਰ ਵੀ ਉਹ ਵਿਚਾਰੇ ਦੇਖ ਲੈ, ਇਹਦੇ ਫੋਨ ਕੀਤੇ ਤੇ ਇੱਕ ਵਾਰੀ ਉਹ ਤਿਆਰ ਹੋ ਗਏ।
ਚਲੋ ਗਲਤੀ ਹੋ ਗਈ, ਮੁੜ ਕੇ ਨਹੀਂ ਭਾਜੀ ਕਰਦੇ ਗਲਤੀ। ਜਿਹੜੀ ਗਲਤੀ ਹੋ ਗਈ, ਮੁੜ ਕੇ ਨਹੀਂ ਕਰਦੇ ਬਸ।
ਦੋਹਾਂ ਨੇ ਗਲਤੀ ਕਰ ਲਈ ਆਪਾਂ। ਚੱਲ ਜੇ ਮੇਰੇ ਤੋਂ ਗਲਤੀ ਹੋਈ, ਤੂੰ ਹੀ ਮੂਹਰੇ ਅਕਲ ਕਰਦਾ, ਤੂੰ ਵੀ ਕਹਿ ਤਾ ਦਬਾ ਦਬ ਚੱਲ ਚੱਲ ਚੱਲ।
ਨਹੀਂ ਭਾਜੀ, ਧੱਕੇ ਇਹਨਾਂ ਨੂੰ ਪੁੱਛੋ ਮੈਨੂੰ ਕਿਹੜੀ ਗੱਲ ਤੋਂ ਨਹੀਂ ਧੱਕੇ ਮਾਰ ਮਾਰ ਕੇ ਘਰੋਂ ਕੱਢਿਆ ਇਹਨਾਂ ਨੇ ਬਾਹਰ।
ਉਦਣ ਵਿਚਾਰੀ ਇਹ ਦੱਸਦੀ, ਕਹਿੰਦੀ ਮੈਨੂੰ ਪੌੜੀਆਂ ਤੋਂ ਧੱਕੇ ਮਾਰੇ। ਤੁਸੀਂ ਆਪ ਦੇਖੋ, ਜੇ ਤੁਹਾਡੀ ਕੁੜੀ ਬੈਠੀ, ਅਸੀਂ ਚੰਗੇ ਆ, ਜੇ ਸਾਡੀ ਮਾਤਾ ਇਹਨਾਂ ਕਰੇ ਜਾਂ ਮੈਂ ਇਹਨਾਂ ਕਰੇ ਤਾਂ ਫੇਰ ਕੀ ਬਣੇ?
ਲੱਗਦਾ ਦੁੱਖ ਤਾਂ ਲੱਗਦਾ।
ਤੁਹਾਨੂੰ ਲੱਗੇ ਨਾ ਦੁੱਖ?
ਲੱਗਦਾ, ਦੁੱਖ ਤਾਂ ਲੱਗਦਾ।
ਮਾੜਾ ਜਿਹਾ ਸਮਝਦਾਰੀ ਤੋਂ ਕੰਮ ਲਓ।
ਠੀਕ ਹੈ ਭਾਜੀ, ਕੋਈ ਗੱਲ ਨਹੀਂ।
ਉਹੀ ਫਿਰ ਰਿਸ਼ਤੇ ਟੁੱਟਦੇ ਟੁੱਟਦੇ ਟੁੱਟ ਜਾਂਦੇ ਆ। ਚਲੋ ਫੇਰ ਵੀ ਭੈਣ ਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਕੋਈ ਵਿਚਾਰਿਆਂ ਨੇ ਬਹੁਤੀ ਗਲਤੀ ਤਾਂ ਹੈਗੀ ਸਾਡੀ ਸੀਗੀ।
ਅਸੀਂ ਮੰਨਦੇ ਭਾਜੀ, ਗਲਤੀ ਸਾਡੇ ਤੋਂ ਹੋਈ ਆ। ਅਸੀਂ ਗਲਤੀ ਮੰਨਦੇ ਹਾਂ, ਬਾਰ-ਬਾਰ ਗਲਤੀ ਮੰਨਦੇ ਹਾਂ।
ਮੁੜ ਕੇ ਨਹੀਂ ਇੱਦਾਂ ਦੀ ਗਲਤੀ ਹੋਊਗੀ ਪੁੱਤ।
ہاں جی بھابی، مینوں پتا اے جو تہاڈے تے بیتدی، میں وی عورت آں۔ آہ دیکھ لا ہن، میرے نال چیک کیتی سی تاں تسیں بھجیا بھجیا آیا سی وی کی کہندے بھین تینوں۔
آہو، چلو دکھ ہاں، اوہ چل نہیں، ہن میں کردا بس، پیریں ہتھ ایہدے لا دیاں، تہاڈے لا دیاں۔
پتا لگ گیا نا ہن۔ ہن توں ماتا کداں کرنی آ؟
میں تاں ہن اپنیاں دھیاں وانگوں رکھوں گی ایہنوں ہن۔ میرے توں تاں ہو گئی غلطی۔
ماتا، میں تیرے پیریں ہتھ لاؤنا بس، ہور دس۔
میری گل سن ماتا۔
مڑ کے غلطی نہیں ہونی چاہیدی۔
نہیں ہوندی، بالکل نہیں ہوندی ہن۔ جیہڑی ہو گئی غلطی ہو گئی، ہن
اسیں ہالے کہ ساڈی دوہاں دی صلاح سی۔ ہاں۔ ایہنے مینوں آئے نوں دسیا وی ایداں ایداں اوہنے بھابی نوں بھیجیا آ۔ ماڑا جیہا اسیں ڈرامہ کیتا، تسیں ننگے پیریں دوڑے آئے آ وی ساڈی کڑی پتا نہیں کنی کو تنگ آ۔ جے اوہدے وچاری دے غریبی تے نہیں کوئی جان والا، تھوڑی جیہی سمجھ کرو گانہہ واسطے۔
تسیں تھوڑا دیکھو نا گھر وچ، ہن میری جگہ تے ایہہ نیں تہاڈے لئی۔ ماں، تینوں تاں اپنی دھی بنا کے رکھنا چاہیدا اے۔
اوہی میرے من نوں بڑا ٹک جیہا پیا وی میں اپنی نونہہ نوں اینا دھکا مار کے، جے کوئی میری دھی نوں ایداں دھکے ਮਾਰ ਕੇ کرے تاں میرے من تے کی بیتدی آ۔
بس، بس، ایہہ آہی سوچن
اوہ تھوڑی جیہی مینوں بہت پچھتاوا جیہا لگا۔
ایہی کر کے ایہناں نے مینوں جدوں بھابی نوں مل کے گئے، دیکھ کے گئے، جدوں چھٹی آئے سی، دیکھ کے گئے، رستے وچ ایہناں نوں ملے۔ بھائی کہندا سی نا وی تہانوں دس کے گئی، اوہی دس کے گئی کردے بار بار۔ کچھ نہیں دسیا بھابی نے سانوں۔ اسیں خود دیکھ کے کیتا سی وی ہاں، ایہہ کس حالات وچ ہیگے، کی کیتا تسیں اوہناں نال۔
چل میرا پت، ہو تیار ہے۔
ٹھیک آ، کوئی نی، تیار ہی آں میں تاں۔
توں وی بول دے ہن۔
بس میں کہیا مڑ کے نہیں غلطی ہوندی، ہور کی کہواں؟
اوہناں نوں کہہ لے کے جانا۔
ساریاں نوں۔ ساڈی اج دی ویڈیو the message woman ਡੇ ਤੇ ਸਪੈਸ਼ਲ ਆ۔ ہاں جی۔
ہاں جی، ہمیشہ وومنز ਡੇ ਸਾਡਾ منان ਦਾ ہوندا اے کہ ہمیشہ عورت نوں عورت دا ਸਾਥ دینا چاہیدا ہے۔ جیویں اج دی ساڈی ویڈیو وچ میں اک ننان ہو کے اپنی بھرجائی دا ਸਾਥ دتا، اس طرح اسیں بینتی کردے ہاں کہ ساریاں ننان بھرجائیاں رل مل ਕੇ رہن۔
ہاں جی، اج دی ساਡੀ ویڈیو the message ਅੰਤਰਰਾਸ਼ਟਰੀ ਇਸਤਰੀ ਦਿਵਸ ਦੇ ਸਬੰਧ ਦੇ ਵਿੱਚ ਸਾਡੀਆਂ ਭੈਣਾਂ ਨੂੰ, ਮਾਵਾਂ ਨੂੰ ਸਾਡੀ ਟੀਮ ਵੱਲੋਂ ਅਪੀਲ ਹੈ ਕਿ ਘਰੇਲੂ ਹਿੰਸਾ ਤੋਂ ਬਚਣਾ ਚਾਹੀਦਾ। ਘਰੇਲੂ ਹਿੰਸਾ ਨੂੰ ਰੋਕਣ ਲਈ ਔਰਤ ਨੂੰ ਹਮੇਸ਼ਾ ਹੀ ਔਰਤ ਦਾ ਜਿਹੜਾ ਅੱਗੇ ਹੋ ਕੇ ਸਾਥ ਦੇਣਾ ਚਾਹੀਦਾ। ਜੇ ਕਿਤੇ ਕੋਈ ਕਿਸੇ ਨਾਲ ਬਦਤਮੀਜ਼ੀ ਕਰਦਾ ਆ ਤਾਂ ਹਮੇਸ਼ਾ ਉਹਦਾ ਸਾਥ ਦਿਓ। ਜੇ ਅੱਜ ਦੀ ਸਾਡੀ ਸਟੋਰੀ ਚੰਗੀ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰ ਦਿਓ। ਜਿਹੜੇ ਸਾਡੇ ਚੈਨਲ ਨਾਲ ਸਪੈਸ਼ਲ ਖਾਸ ਤੌਰ ਤੇ ਜੁੜੇ ਆ, ਉਹਨਾਂ ਦਾ ਧੰਨਵਾਦ। ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਜਿਹੜੇ ਨਵੇਂ ਜੁੜੇ ਆ। ਸਾਰਿਆਂ ਦਾ ਧੰਨਵਾਦ।
ਧੰਨਵਾਦ ਜੀ।